ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਕਿ ਕਣਕ ਦਾ ਸੀਜ਼ਨ, ਹਾੜ੍ਹੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ। ਝੋਨੇ ਦੀ ਕਟਾਈ ਅਜੇ ਸ਼ੁਰੂਆਤ ਹੋਣੀ ਹੈ ਜ਼ੋਰਾਂ ਨਾਲ। ਮਾਝੇ ਏਰੀਏ ਦੇ ਵਿੱਚ ਕਾਫੀ ਰਕਬੇ ਦੇ ਵਿੱਚ ਬਾਸਮਤੀ ਜਾਂ ਅਗੇਤਾ ਝੋਨਾ ਜਾਂ ਬਾਕੀ ਪੰਜਾਬ ਦੇ ਵਿੱਚ ਵੀ ਜਿਹੜੀ ਘੱਟ ਸਮੇਂ ਵਾਲੀਆਂ ਕਿਸਮਾਂ ਥੋੜ੍ਹਾ ਜਿਹਾ ਪਹਿਲਾਂ ਲਾਈਆਂ ਸੀ ਕਿਸਾਨ ਵੀਰਾਂ ਨੇ, ਉਹਦੀ ਵਾਢੀ ਸਟਾਰਟ ਹੋ ਗਈ, ਪਰ ਪੂਰੇ ਜ਼ੋਰ ਨਾਲ ਵਾਢੀ ਨਹੀਂ ਸਟਾਰਟ ਹੋਈ। ਮੰਡੀਆਂ ਵੀ ਚਾਲੂ ਹੋ ਗਈਆਂ ਨੇ ਇੱਕ ਤਰੀਕ ਤੋਂ। ਅਤੇ ਇਸ ਵੀਡੀਓ 'ਚ ਜਿਹੜੇ ਆਪਾਂ ਛੇ ਸੱਤ ਨੁਕਤੇ ਨੇ ਕਣਕ ਦੀ ਬਿਜਾਈ ਤੋਂ ਪਹਿਲਾਂ ਆਪਣੇ ਧਿਆਨ 'ਚ ਹੋਣੇ ਬੜੇ ਜ਼ਰੂਰੀ ਆ। ਇਹ ਮਤਲਬ ਕਣਕ ਦੀ ਜਿਹੜੀ ਕੋਈ ਮਤਲਬ ਡਿਟੇਲ ਦੇ ਵਿੱਚ ਇਕੱਲੇ ਇਕੱਲੇ ਟੋਪਿਕ 'ਤੇ ਮੈਂ ਅੱਡ ਅੱਡ ਵੀਡੀਓ ਪਾਉਂਦਾ ਰਹੂੰਗਾ, ਪਰ ਇਹ ਨੁਕਤੇ ਆਪਣੇ ਹੁਣ ਹੀ ਧਿਆਨ 'ਚ ਹੋਣੇ ਚਾਹੀਦੇ ਆ। ਇਹ ਨਾ ਕਹੋ ਕਿ ਅਜੇ ਝੋਨੇ ਦੀ ਵਾਢੀ ਕਰਨੀ ਅਤੇ ਕਣਕ ਦੀ ਬਿਜਾਈ ਬਾਰੇ ਆਪਾਂ ਗੱਲ ਕਰਦੇ ਹਾਂ, ਪਰ ਇਹ ਨੁਕਤੇ ਆਪਣੇ ਧਿਆਨ 'ਚ ਹੋਣੇ ਚਾਹੀਦੇ ਕਿਉਂਕਿ ਆਪਣੇ ਕੋਲ ਇੰਨਾ ਸਮਾਂ ਉਸ ਟਾਈਮ ਨਹੀਂ ਹੁੰਦਾ ਗਾ। ਝੋਨਾ ਜਿਹੜਾ ਹੈਗਾ ਤਕਰੀਬਨ ਅਕਤੂਬਰ ਅਕਤੂਬਰ ਦੇ ਲਾਸਟ 'ਤੇ, ਕਈ ਥਾਵਾਂ ਦੇ ਉੱਤੇ ਨਵੰਬਰ ਦੇ ਪਹਿਲੇ ਹਫ਼ਤੇ ਵੀ ਚਲਿਆ ਜਾਣਾ, ਅਤੇ ਆਪਣੇ ਕੋਲੇ ਸਮਾਂ ਨਹੀਂ ਹੁੰਦਾ ਕਿ ਉਦੋਂ ਆਪਾਂ ਇਹ ਨੁਕਤੇ ਧਿਆਨ 'ਚ ਰੱਖੀਏ। ਆਪਣੇ ਪਹਿਲਾਂ ਇਹ ਨੁਕਤੇ ਧਿਆਨ 'ਚ ਹੋਣੇ ਚਾਹੀਦੇ ਆ। ਸੋ ਆਪਾਂ ਗੱਲ ਕਰਾਂਗੇ, ਸਭ ਤੋਂ ਪਹਿਲਾ ਨੁਕਤਾ ਹੈਗਾ ਤੁਹਾਡੀ ਕਿਸਮ ਦੀ ਚੋਣ, ਜਿਹੜੀ ਘੱਟੋ ਘੱਟ ਪਿਛਲੇ ਦੋ ਸਾਲਾਂ ਤੋਂ ਤੁਸੀਂ ਜਾਂ ਤੁਹਾਡੇ ਏਰੀਏ ਜਾਂ ਤੁਹਾਡੇ ਦੋਸਤ ਮਿੱਤਰ ਨੇ ਪਰਖੀ ਹੋਈ ਕਿਸਮ ਆ ਤੁਹਾਡੇ ਏਰੀਏ ਦੀ, ਤੁਹਾਡੀ ਜ਼ਮੀਨ ਦੇ ਹਿਸਾਬ ਨਾਲ, ਉਹ ਕਿਸਮ ਦੀ ਚੋਣ ਕਰੋ ਅਤੇ ਘੱਟੋ ਘੱਟ ਦੋ ਤੋਂ ਤਿੰਨ ਕਿਸਮਾਂ ਤੁਹਾਡੇ ਰਕਬੇ 'ਤੇ। ਮੰਨ ਲਓ ਤੁਹਾਡੇ ਕੋਲੇ ਅੱਠ ਏਕੜ, ਦਸ ਏਕੜ, ਬਾਰ੍ਹਾਂ ਏਕੜ, ਤਾਂ ਘੱਟੋ ਘੱਟ ਦੋ ਤਿੰਨ ਕਿਸਮਾਂ ਦੀ ਚੋਣ ਕਰੋ। ਜੇ ਇਹਦੂੰ ਘੱਟ ਹੈ, ਮੰਨ ਲਓ ਦੋ ਚਾਰ ਏਕੜ ਤੱਕ ਜਾਂ ਪੰਜ ਏਕੜ ਤੱਕ ਆਪਾਂ ਕਰਨੀ ਆ, ਫਿਰ ਵੀ ਘੱਟੋ ਘੱਟ ਦੋ ਕਿਸਮਾਂ ਦੀ ਬਿਜਾਈ ਤੁਸੀਂ ਕਰੋ। ਕਿਸਮ ਦੀ ਚੋਣ ਬੜੀ ਜ਼ਰੂਰੀ ਹੈ। ਨਵੀਆਂ ਕਿਸਮਾਂ ਮੈਂ ਤੁਹਾਨੂੰ ਕਦੇ ਵੀ ਨਹੀਂ ਕਹਿੰਦਾ ਕਿ ਤੁਸੀਂ ਵੱਧ ਰਕਬੇ 'ਤੇ ਲਾਓ। ਨਵੀਂ ਕਿਸਮ ਲਾਉਣੀ ਆ, ਟਰਾਇਲ ਕਰੋ, ਅੱਧਾ ਏਕੜ ਕਰੋ, ਦੋ ਕਨਾਲਾਂ ਕਰੋ, ਕਿੱਲਾ ਕਰੋ, ਪਰ ਇਸ ਤੋਂ ਵੱਧ ਰਕਬੇ ਦੇ ਵਿੱਚ ਮੰਨ ਲਓ ਤੁਸੀਂ ਪੰਜ ਏਕੜ, ਦਸ ਏਕੜ ਲਾ ਲਓ, ਨਵੀਂ ਕਿਸਮ ਹੇਠ ਇੱਕਦਮ ਇੰਨਾ ਰਕਬਾ ਨਾ ਲੈ ਕੇ ਆਓ, ਚਾਹੇ ਕੋਈ ਵੀ ਹੋਵੇ, ਟਰਾਇਲ ਕਰਨਾ ਚਾਹੀਦਾ। ਫਿਰ ਆ ਗਈ ਤੁਹਾਡੀ ਕਿਸਾਨ ਵੀਰੋ ਬਿਜਾਈ ਦਾ ਸਮਾਂ ਜਿਹੜਾ ਹੈਗਾ। ਜਿਹੜੀਆਂ ਸਹੀ ਸਮੇਂ ਵਾਲੀਆਂ ਕਿਸਮਾਂ ਨੇ, ਅਕਤੂਬਰ ਦੇ ਲਾਸਟ ਵੀਕ ਤੋਂ ਜਿਹੜੀ ਬਿਜਾਈ ਸ਼ੁਰੂ ਹੋ ਜਾਂਦੀ, ਪਰ ਸਭ ਤੋਂ ਸਭ ਤੋਂ ਵਧੀਆ ਸਮਾਂ ਜਿਹੜਾ ਹੁਣ ਤੱਕ ਦਾ, ਪਹਿਲਾਂ ਵੀ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਹੁੰਦਾ, ਪੰਜ ਤੋਂ ਪੰਦਰਾਂ ਨਵੰਬਰ ਦਾ ਬੈਸਟ ਟਾਈਮ ਆ ਬਿਜਾਈ ਦਾ। ਫਿਰ ਤੁਹਾਡਾ ਹੋ ਗਿਆ ਬੀਜ ਦੀ ਮਾਤਰਾ। ਬਿਜਾਈ ਦੇ ਢੰਗ ਦੇ ਅਨੁਸਾਰ ਬੀਜ ਦੀ ਮਾਤਰਾ ਪੂਰੀ ਹੋਣੀ ਚਾਹੀਦੀ ਆ। ਕਈ ਵਾਰ ਕੀ ਹੁੰਦਾ ਕਿ ਕਿਸਾਨ ਵੀਰ ਬੀਜ ਘੱਟ ਰੱਖਦੇ ਆ ਕਿ ਵੱਧ ਬੀਜ ਪਾਇਆ ਕਣਕ ਡਿੱਗ ਪਊ। ਉਹਦੇ ਵਿੱਚ ਤੁਹਾਡੀ ਜਿਹੜੀ ਮੈਨੇਜਮੈਂਟ ਆ ਫਸਲ ਨੂੰ, ਕਿ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਆ, ਤੁਸੀਂ ਜ਼ੀਰੋ ਡਰਿਲ ਨਾਲ ਕਰਦੇ ਆ, ਤੁਸੀਂ ਹੈਪੀ ਸੀਡਰ ਨਾਲ ਕਰਦੇ ਜਾਂ ਤੁਸੀਂ ਖੇਤ ਵਾਹ ਕੇ ਕਰਦੇ ਆ, ਜ਼ੀਰੋ ਡਰਿਲ ਨਾਲ ਕਰਦੇ ਆ, ਬਿਜਾਈ ਦੇ ਤਰੀਕੇ ਦੇ ਅਨੁਸਾਰ ਤੁਹਾਡੀ ਬੀਜ ਦੀ ਮਾਤਰਾ, ਬੂਟਿਆਂ ਦੀ ਗਿਣਤੀ ਖੇਤ 'ਚ ਪੂਰੀ ਹੋਣੀ ਚਾਹੀਦੀ। ਮਦਰ ਟਿਲਰ ਪੂਰੇ ਹੋਣਗੇ ਤਾਂ ਝਾੜ ਮੈਕਸੀਮਾਈਜ਼ ਤੁਸੀਂ ਕਰ ਸਕਦੇ ਆ। ਘੱਟ ਬੀਜ ਪਾ ਕੇ ਜੇ ਤੁਸੀਂ ਕਹੋ ਕਿ ਆਪਾਂ ਥੋੜ੍ਹੀ ਜਿਹੀ ਵੱਧ ਬੀਜ ਵਾਲੀ ਕਿਸਮ ਨਾਲੋਂ ਵੱਧ, ਕਣਕ ਨਾਲੋਂ ਵੱਧ ਝਾੜ ਲੈ ਲਾਂਗੇ, ਇਹ ਨਹੀਂ ਹੋ ਸਕਦਾ, ਬਰਾਬਰ ਆ ਸਕਦਾ, ਜਾਂ ਫਿਰ ਤੁਹਾਡੀਆਂ ਖਾਦਾਂ ਦੀ ਮਾਤਰਾ ਉਹਦੇ ਵਿੱਚ ਵੱਧ ਸਕਦੀ ਹੈ।
ਫਿਰ ਤੁਹਾਡੀ ਆ ਗਈ ਬੀਜ ਦੀ ਸੋਧ। ਕੀਟਨਾਸ਼ਕ ਨਾਲ, ਉੱਲੀਨਾਸ਼ਕ ਨਾਲ ਜਾਂ ਜੀਵਾਣੂ ਖਾਦ ਦਾ ਟੀਕਾ ਝਾੜ ਵਧਾਉਣ ਵਾਸਤੇ ਬੀਜ ਨੂੰ ਸੋਧ ਕੇ ਜ਼ਰੂਰ ਬੀਜੋ। ਇਹ ਤੁਹਾਡਾ ਜਿਹੜਾ ਹੈਗਾ ਚੌਥਾ ਨੁਕਤਾ। ਅਤੇ ਅੱਗੇ ਆ ਗਿਆ ਬੀਜ ਤੇ ਸੋਧ ਤੋਂ ਬਾਅਦ ਸਭ ਤੋਂ ਜ਼ਰੂਰੀ ਕਿ ਖੇਤ ਦੇ ਵਿੱਚ ਇਹ ਦੇਖੋ ਖੁਸ਼ਕੀ ਤਾਂ ਨਹੀਂ ਆਈ ਹੋਈ। ਮੰਨ ਲਓ ਤੁਸੀਂ ਸੁਪਰ ਸੀਡਰ ਨਾਲ ਬੀਜਣ ਜਾ ਰਹੇ ਆ, ਖੇਤ ਤੁਹਾਡਾ ਖੁਸ਼ਕੀ ਦੇ ਨੇੜੇ ਹੈ ਜਾਂ ਖੁਸ਼ਕ ਹੋ ਚੁੱਕਿਆ ਬੱਤਰ, ਜੇ ਤੁਸੀਂ ਸੁਪਰ ਸੀਡਰ ਨਾਲ ਜਾਂ ਰੋਟਾਵੇਟਰ ਵਗੈਰਾ ਨਾਲ ਬੀਜੋਗੇ ਉਹਦੇ ਨਾਲ ਗਿੱਲ ਹੋਰ ਉੱਡ ਜਾਂਦੀ ਹੈ, ਤਾਂ ਫੇਰ ਕੀ ਹੁੰਦਾ ਕਿ ਉਹਦੀ ਜਰਮੀਨੇਸ਼ਨ ਘੱਟ ਹੁੰਦੀ। ਫਿਰ ਆਪਾਂ ਪਾਣੀ ਜਲਦੀ ਲਾਉਣੇ ਅਤੇ ਪਾਣੀ ਵੀ ਆਪਾਂ ਘੱਟੋ ਘੱਟ ਦਸ ਬਾਰਾਂ ਦਿਨ ਪੰਦਰਾਂ ਦਿਨ ਆਪਾਂ ਨੂੰ ਜਰਮੀਨੇਸ਼ਨ ਦੇਖਣੀ ਪੈਂਦੀ। ਜੇ ਵੀਹ ਵੀਹ ਦਿਨ 'ਤੇ ਆਪਾਂ ਵੀਹ ਦਿਨ 'ਤੇ ਵੀ ਪਾਣੀ ਲਾਉਣੇ, ਫਿਰ ਆਪਾਂ ਉਸ ਟਾਈਮ ਦੇ ਉੱਤੇ ਜਾਂ ਛਿੱਟਾ ਦਿੰਦੇ ਉਸ ਕਿਸਮ ਦਾ ਜਾਂ ਕੋਈ ਹੋਰ ਢੰਗ ਤਰੀਕਾ ਅਪਣਾਉਣੇ, ਤਾਂ ਆਪਣਾ ਪੰਦਰਾਂ ਦਿਨ ਵੀਹ ਦਿਨ ਸਮਝ ਲਓ ਕਣਕ ਆ ਜਿਹੜੀ ਉਹ ਲੇਟ ਹੋ ਜਾਂਦੀ ਹੈ। ਗਿੱਲ ਹੋਣੀ ਬੜੀ ਜ਼ਰੂਰੀ ਹੈ, ਪ੍ਰੋਪਰ ਗਿੱਲ ਦੇ ਹਿਸਾਬ ਦੇ ਨਾਲ ਹੀ ਤੁਸੀਂ ਝੋਨੇ ਦੇ ਵਿੱਚ ਉਹ ਹਿਸਾਬ ਨਾਲ ਆਖਰੀ ਪਾਣੀ ਲਾਓ। ਫਿਰ ਤੁਹਾਡਾ ਆ ਗਿਆ ਨਦੀਨਾਂ ਦੀ ਰੋਕਥਾਮ। ਨਦੀਨਾਂ ਦੀ ਰੋਕਥਾਮ ਬਾਰੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਕਿ ਨਦੀਨਾਂ ਦੀ ਰੋਕਥਾਮ ਬਿਜਾਈ ਟਾਈਮ ਵੀ ਕਰ ਸਕਦੇ ਹਾਂ, ਪਹਿਲੇ ਪਾਣੀ ਤੋਂ ਪਹਿਲਾਂ ਵੀ ਕਰ ਸਕਦੇ ਹਾਂ, ਪਹਿਲੇ ਪਾਣੀ ਤੋਂ ਬਾਅਦ ਵੀ ਕਰ ਸਕਦੇ ਹਾਂ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਬਹੁਤ ਸਾਰੇ ਕਿਸਾਨ ਵੀਰ ਬਿਜਾਈ ਟਾਈਮ ਹੀ ਰੋਕਥਾਮ ਕਰ ਲੈਂਦੇ, ਪਰ ਉਹਦੇ ਵਿੱਚ ਨੁਕਤੇ, ਤਕਨੀਕੀ ਨੁਕਤੇ ਅਪਣਾਉਣੇ ਚਾਹੀਦੇ ਆ। ਕਈ ਵਾਰ ਤੁਸੀਂ ਨਦੀਨ ਨਾਸ਼ਕ ਵੀ ਸਪਰੇਅ ਕਰਦੇ ਆ, ਪਰ ਤੁਹਾਡਾ ਨਦੀਨ ਨਹੀਂ ਰੁਕਦਾ ਬਿਜਾਈ ਉਪਰੰਤ ਸਪਰੇਅ ਕਰੀ ਤੋਂ ਬਾਅਦ ਵੀ। ਉਹਦੇ ਵਿੱਚ ਕਈ ਵਾਰ ਆਪਣੇ ਕੋਈ ਤਕਨੀਕੀ ਨੁਕਤੇ ਲੂਪ ਹੋਲ ਰਹਿ ਜਾਂਦੇ, ਕਿਉਂਕਿ ਪਿਛਲੇ ਸਾਲਾਂ ਦਾ ਤਜਰਬਾ ਨੱਬੇ ਪਰਸੈਂਟ ਤੱਕ ਘੱਟੋ ਘੱਟ ਆਪਾਂ ਨਦੀਨ ਖੁੱਲ੍ਹੀ ਡੰਡਾ ਖਾਸ ਤੌਰ 'ਤੇ ਬਿਜਾਈ ਟਾਈਮ ਕੰਟਰੋਲ ਕਰ ਸਕਦੇ ਹਾਂ। ਇਹਦੇ ਬਾਰੇ ਵੀ ਆਪਾਂ ਵੱਖਰੀ ਵੀਡੀਓ ਪਾਵਾਂਗੇ। ਫਿਰ ਤੁਹਾਡਾ ਆ ਗਿਆ ਖਾਦਾਂ। ਮਿੱਟੀ ਪਰਖ ਆਧਾਰ 'ਤੇ ਜਾਂ ਤੁਹਾਡੀ ਜ਼ਮੀਨ ਦੇ ਹਿਸਾਬ ਨਾਲ, ਹਰੇਕ ਥਾਂ ਇੱਕੋ ਜਿਹੀਆਂ ਖਾਦਾਂ ਨਹੀਂ ਪੈ ਸਕਦੀਆਂ। Phosphorus, nitrogen, potash, zinc, manganese ਦੀਆਂ ਸਪਰੇਆਂ, ਇਹ ਬੈਲੈਂਸ ਨਿਊਟ੍ਰੀਸ਼ਨ ਤੁਹਾਡਾ ਹੋਣਾ ਬੜਾ ਜ਼ਰੂਰੀ ਹੈ। ਕਈ ਵਾਰ ਕੀ ਹੁੰਦਾ ਕਿ ਡੀ ਏ ਪੀ ਆਪਾਂ ਪੂਰੀ ਠੋਕ ਕੇ ਪਾ ਦਿੰਦੇ ਹਾਂ, ਜੇ ਡੀ ਏ ਪੀ ਵੱਧ ਪਾਵਾਂਗੇ ਤਾਂ ਫਿਰ ਜਿੰਕ ਤੱਤ, ਤੁਹਾਨੂੰ ਪਤਾ ਕਿ ਜਿੰਕ ਤੱਤ ਦੀ ਵੀ ਡੈਫੀਸ਼ੀਐਂਸੀ ਆਉਣ ਦੇ ਚਾਂਸ ਰਹਿੰਦੇ ਆ। ਕਣਕ ਝੋਨੇ ਫਸਲੀ ਚੱਕਰ 'ਚ ਵੈਸੇ ਵੀ ਜਿੰਕ ਦੀ ਘਾਟ ਆ ਜਿਹੜੀ ਦੇਖਣ ਨੂੰ ਮਿਲਦੀ ਹੈ। ਬੈਲੈਂਸ ਨਿਊਟ੍ਰੀਸ਼ਨ ਹੋਣਾ, ਚਾਹੇ ਤੁਸੀਂ ਮਿੱਟੀ ਪਰਖ ਆਧਾਰ 'ਤੇ ਕਰੋ ਜਾਂ ਫਿਰ ਜਿਹੜੀਆਂ ਸਿਫਾਰਸ਼ਾਂ ਨੇ ਉਹਦੇ ਮੁਤਾਬਕ ਖਾਦਾਂ ਪਾਓ, ਇਹ ਵੀ ਬੜਾ ਜ਼ਰੂਰੀ ਨੁਕਤਾ ਜਿਹੜਾ ਹੈਗਾ। ਅਤੇ ਸਭ ਤੋਂ ਜ਼ਰੂਰੀ ਹੈਗਾ ਕਿ ਆਪਾਂ ਬਿਜਾਈ ਦਾ ਟਾਈਮ ਜੇ ਜਿਹੜੀ ਉਹਦੇ ਵਿੱਚ ਗਿੱਲ ਜਾਂ ਖੁਸ਼ਕੀ ਵਾਹਣ ਦੇ ਵਿੱਚ ਹੋਣੀ, ਉਹਦੇ ਕ ਉਹਦੇ ਕਰਕੇ ਕਈ ਵਾਰ ਸਮੱਸਿਆ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ। ਸੋ ਇਹ ਨੁਕਤੇ ਬੜਾ ਧਿਆਨ ਦੇਣ ਯੋਗ ਹੈਗੇ ਆ। ਬੀਜ ਦੀ ਕਿਸਮ ਦੀ ਚੋਣ ਕਰਨਾ, ਬੀਜ ਦੀ ਸੋਧ ਕਰਨਾ, ਬੀਜ ਦੀ ਮਾਤਰਾ, ਬਿਜਾਈ ਦਾ ਢੰਗ, ਫਿਰ ਤੁਹਾਡਾ ਖਾਦਾਂ ਦੀ ਮਾਤਰਾ, ਫਿਰ ਨਦੀਨਾਂ ਦੀ ਰੋਕਥਾਮ, ਇਹ ਜਿਹੜੇ ਜ਼ਰੂਰੀ ਨੁਕਤੇ ਨੇ ਜਿਨ੍ਹਾਂ 'ਤੇ ਆਪਣੀ ਫਸਲ ਦਾ ਜਿਹੜਾ ਝਾੜ ਆ ਉਹ ਨਿਰਭਰ ਕਰਦਾ ਹੈਗਾ।
ਅਤੇ ਇਹ ਮੈਂ ਜਿਹੜਾ ਤਾਂ ਹੀ ਵੀਡੀਓ ਪਾ ਰਿਹਾ ਕਿ ਇਹ ਨੁਕਤੇ ਘੱਟੋ ਘੱਟ ਆਪਣੇ ਪਹਿਲਾਂ ਧਿਆਨ ਦੇ ਵਿੱਚ ਹੋਣ ਕਿ ਆਪਾਂ ਜਿਹੜਾ ਹੈਗਾ ਇਹਨਾਂ ਖਾਸ ਨੁਕਤਿਆਂ ਦਾ ਧਿਆਨ ਰੱਖ ਕੇ ਅਤੇ ਘੱਟੋ ਘੱਟ ਜਿਹੜਾ ਹੈਗਾ ਸੱਠ ਮਣ, ਕਿਉਂਕਿ ਆਪਾਂ ਸੱਤਰ ਮਣ ਪਝੱਤਰ ਮਣ ਬਾਰੇ ਵੀ ਅਗਾਂਹ ਗੱਲਾਂ ਕਰਾਂਗੇ, ਘੱਟੋ ਘੱਟ ਸੱਠ ਮਣ ਝਾੜ ਆ ਜਿਹੜਾ ਉਹ ਇਹਦੇ।